ਦੇਵੇ ਨਾ ਬੰਗਾਂ ਨੂੰ,
ਤੱਤੜੀ ਦਾ ਪੁੱਤ ਪੈਸੇ ਦੇਵੇ ਨਾ ਬੰਗਾਂ ਨੂੰ, ਤੱਤੜੀ ਦਾ ਪੁੱਤ ਪੈਸੇ ਦੇਵੇ ਨਾ ਬੰਗਾਂ ਨੂੰ, ਤੱਤੜੀ ਦਾ ਪੁੱਤ ਪੈਸੇ ਦੇਵੇ ਨਾ ਬੰਗਾਂ ਨੂੰ।
ਸਾਉਣ ਦਾ ਮਹੀਨਾ ਜੀ ਨਾ ਕਰਦਾ ਬੰਗਾਂ ਪਾਉਣ ਨੂੰ, ਸਾਉਣ ਦਾ ਮਹੀਨਾ ਜੀ ਨਾ ਕਰਦਾ ਬੰਗਾਂ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਪਾਉਣ ਨੂੰ,
ਮੁੰਡਾ ਫਿਰੇ ਨੀ ਸੱਤ।
ਨੀ ਸਾਰੀਆਂ ਗਿੱਧਾ ਪਾਓ, ਨੀ ਸਾਰੀਆਂ ਗਿੱਧਾ ਉੱਠੇ।
ਮੁੰਡਾ ਫਿਰੇ ਨੀ ਸੱਤ ਰੰਗੀਆਂ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਪਾਉਣ ਨੂੰ।
ਦਰਸ਼ਨ ਕੌਰ ਭੈਣ ਜੀ, ਇੱਧਰ ਨੂੰ ਆ ਜਾ। ਬੋਲੀ ਭੁੱਲ ਗਈ, ਮੈਂ ਪਾਉਣ ਲੱਗੀ ਸੀ। ਸਾਉਣ ਦੇ ਮਹੀਨੇ ਜੀ ਨਾ ਕਰਦਾ ਸਹੁਰੇ ਜਾਣ ਨੂੰ, ਸਾਉਣ ਦੇ ਮਹੀਨੇ ਜੀ ਨਾ ਕਰਦਾ ਸਹੁਰੇ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ
ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ।
ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂ, ਫੱਟੇ ਨਾ ਫੱਟਾ ਜੋੜ ਕੇ,
ਹੁਣ ਕਿਉਂ ਮਾਏ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਂਦੀਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਂਦੀਆਂ ਧੀਆਂ ਨੂੰ।
ਊਠਾਂ ਵਾਲਿਓ ਵੇ, ਜਿਹਨੇ ਗਿੱਧਾ ਨਾ ਪਾਇਆ ਹੈ ਨਾ, ਫੇਰ ਦੇਖ ਲਿਓ ਫੇਰ ਕੀ ਬਣਦਾ। ਊਠਾਂ ਵਾਲਿਓ ਵੇ ਊਠ ਕਿੱਥੇ ਨੂੰ ਸ਼ਿੰਗਾਰ, ਇੱਧਰ ਆ ਹਰਾਮ ਦੀ। ਊਠਾਂ ਵਾਲਿਓ ਨੀ ਊਠ ਕਿੱਥੇ ਨੂੰ ਸ਼ਿੰਗਾਰ, ਊਠ ਸ਼ਿੰਗਾਰੇ ਰਾਵੀ ਦੇ ਪੱਤਣ ਨੂੰ ਚਰਖਾ ਲੈ। ਚਲੋ ਚੱਕੋ।
ਦੇ ਕੱਤਣ ਨੂੰ ਚਰਖਾ ਲੈ ਦੇ,
ਹਰਾਮ ਦਾ ਗਿੱਧਾ ਪਾਓ।
ਗੋਰੀ ਦੇ ਕੱਤਣ ਨੂੰ ਚਰਖਾ ਲੈ ਦੇ, ਗੋਰੀ ਦੇ ਕੱਤਣ ਨੂੰ ਚਰਖਾ ਲੈ ਦੇ, ਗੋਰੀ ਦੇ ਕੱਤਣ ਨੂੰ ਚਰਖਾ ਲੈ ਦੇ, ਗੋਰੀ ਦੇ ਕੱਤਣ ਨੂੰ ਚਰਖਾ ਲੈ ਦੇ।
ਨੀ ਵਿੱਚ ਗਾਲ ਵੀ ਕੱਢਤੀ ਅਸੀਂ ਤਾਂ
ਤੁਸੀਂ ਗਿੱਧਾ ਨਹੀਂ ਪਾਉਂਦੀਆਂ ਸੀ, ਕੈਮਰੇ 'ਚ ਹੀ ਜਾਣੀ ਗਾਲ ਜਾ ਲੈਂਦੇ ਫੇ।
ਆ ਜੇ ਤੇਰੇ ਲੱਗਾ ਆਇਆ ਵਿੱਚ ਗਾਲ ਵੀ।
ਲੱਗਣ ਤੇ ਤੂੰ। ਆਹੋ। ਨੀ ਪੰਜ ਸੱਤ ਪੱਕੀਆਂ, ਲੜਾਈ ਕਿਹਨੇ ਕਰਨੀ? ਪੰਜ ਸੱਤ ਪੱਕੀਆਂ ਰਸੋਈ ਵਿੱਚ ਰੱਖੀਆਂ, ਆਉਣਗੇ ਮੁਸਾਫਰ ਖਾ ਜਾ। ਬੋਲੋ ਸਾਰੀਆਂ। ਆਉਣਗੇ ਮੁਸਾਫਰ ਖਾ ਜਾਣਗੇ ਨੂੰਹ ਸੱਸ ਦੀ ਲੜਾਈ। ਬੋਲੋ।
ਜਾਣਗੇ ਨੂੰਹ ਸੱਸ ਦੀ ਲੜਾਈ ਪਾ ਜਾਣਗੇ, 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 ਨੂੰਹ ਸੱਸ ਦੀ ਲੜਾਈ।
ਉਹ ਤੁਹਾਡੀ ਭੈਣ।
ਲੜਾਈ ਨਾ ਇੰਨੀ ਕਰੋ।
ਕਿੱਥੇ ਆ?
ਚੁੱਪ।